Punjab ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਰਿਆਂ ਨੂੰ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਉੱਤੇ Punjab ਵਾਸੀਆਂ ਨੂੰ ਸਲਾਮ ਕਹਿਣਾ ਆ ਤੇ ਆਪਣੇ ਸਾਰੇ ਹੀ ਭਾਈਚਾਰੇ ਨੂੰ, Punjab ਦੇ ਵਿੱਚ ਵਸਦੇ ਹਿੰਦੂ, ਮੁਸਲਮ, ਸਿੱਖ, ਈਸਾਈ ਤੇ ਸਾਰੇ ਬਰਾਦਰੀਆਂ ਕਬੀਲਿਆਂ ਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਉਹਨਾਂ ਨੂੰ ਮੈਂ ਉਹਨਾਂ ਅੱਗੇ ਨਤਮਸਤਕ ਹੁੰਨਾ ਆ। ਅੱਜ ਆਮ ਤੇ ਖਾਸ Punjab ਦੇ ਲੋਕਾਂ ਨੂੰ ਜਾਗਣ ਦੀ ਲੋੜ ਹੈ। ਅੱਜ ਉਹ ਤਾਕਤਾਂ Punjab ਦੇ ਸ਼ਾਂਤੀ ਭਰੇ ਸੂਬੇ ਨੂੰ ਪਾੜਨ ਦੇ ਉੱਤੇ ਲੱਗੀਆਂ ਹੋਈਆਂ ਹਨ, ਜੋ ਨਿਤ ਪ੍ਰਤੀ ਦਿਨ ਵੱਡੇ ਵੱਡੇ ਅਹੁਦੇ ਤੇ ਬੈਠ ਕੇ ਝੂਠੀ ਤੇ ਓਛੀ ਬਿਆਨਬਾਜ਼ੀ ਕਰ ਰਹੇ ਨੇ। Punjab ਦੇ ਲੋਕਾਂ ਨੂੰ ਅੱਜ ਜਾ ਰਲ ਕੇ ਇਕੱਠੇ ਹੋ ਕੇ ਉਹਨਾਂ ਦੀ ਇਹ ਵਿਉਂਤਾਂ ਨੂੰ ਬੰਦ ਕਰਨ ਦੀ ਜ਼ਿੰਮੇਵਾਰੀ ਲੈਣੀ ਪੈਣੀ ਹੈ, ਕਿਉਂਕਿ Punjab ਦਾ ਮਾਹੌਲ ਖਰਾਬ ਕਰਨ ਦੇ ਲਈ ਪਿਛਲੇ ਦਿਨੀ ਸਾਡੇ ਕਈ ਫਿਰਕਾ ਪ੍ਰਸਤ ਲੋਕਾਂ ਨੇ ਤੇ ਮਾੜੀ ਸੋਚ ਵਾਲਿਆਂ ਨੇ ਇੱਕ ਬੰਬੇ ਮਹਾਰਾਸ਼ਟਰ ਤੋਂ ਐਕਟਰ ਹਾਇਰ ਕੀਤਾ ਸੀ, ਜਿਸ ਦਾ ਨਾਮ ਵਿਕਰਮ ਵਿੱਕੀ ਹੈ। ਉਹ ਕਦੀ ਪੈਸੇ ਲੈ ਕੇ ਹਿੰਦੂਇਜ਼ਮ ਦਾ ਪੁਰੋਹਿਤ ਬਣ ਜਾਂਦਾ ਆ, ਤਾਂ ਕਦੀ ਉਹ ਕ੍ਰਿਸਚਨਿਜ਼ਮ, ਤਾਂ ਕਦੀ ਉਹ ਸਿੱਖੀਜ਼ਮ, ਤੇ ਕਦੀ ਉਹ ਮੁਸਲਿਜ਼ਮ। ਇਸ ਲਈ ਜਦੋਂ ਉਹਦੇ ਪਰਦੇ ਫਾਸ਼ ਹੋ ਗਏ ਤੇ ਹੁਣ ਨਵੀਂ ਵਿਉਂਤ ਘੜੀ ਗਈ ਹੈ। ਕੱਲ ਸਾਡੇ ਬਹੁਤ ਹੀ ਆਦਰਨੀਏ ਸ਼੍ਰੀ ਅਕਾਲ ਤਖਤ ਜਥੇਦਾਰ ਦੇ ਜਥੇਦਾਰ ਸਾਹਿਬ ਨੇ ਦੋ ਨਕਲੀ ਦੋ ਨਕਲੀ ਐਂਗਲੀਕਨ ਚਰਚ ਦੇ ਲੀਡਰ ਉੱਥੇ ਬਿਠਾ ਕੇ ਅਕਾਲ ਤਖਤ ਉਹਨਾਂ ਦੇ ਕੋਲੋਂ ਬਿਆਨਬਾਜ਼ੀ ਕਰਾਈ। ਅਸੀਂ ਉਹਨਾਂ ਦਾ ਜਿਹੜੇ ਉਹ ਜੋਇਸ ਹੈ, ਲੇਡੀ ਜੋਇਸ, ਤੇ ਨਾਲ ਉਹਦੇ ਇੱਕ ਆਸ਼ੀਸ਼ ਬੰਦਾ ਸੀ, ਉਹਨਾਂ ਦਾ Punjab ਦੀ ਕਲੀਸਿਆ ਦੇ ਵਿੱਚੋਂ ਬਾਈਕਾਟ ਕਰਦੇ ਹਾਂ। ਡੈਨੀਅਲ ਨਾਜ਼ਰਤ, ਇਹ ਉਹ ਹੈ ਮਧੁਲਿਕਾ ਜੋਇਸ, ਜੌਨ ਆਸ਼ੀਸ਼ ਅਤੇ ਡੈਨੀਅਲ ਨਾਜ਼ਰਤ, ਇਹ ਲੋਕ Punjab ਦੇ ਨਾਲ ਵਾਸਤਾ ਰੱਖਣ ਵਾਲੇ ਨਹੀਂ ਹਨ ਤੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਅਸੀਂ ਨਹੀਂ ਆਣਾ।
ਮਾਲਵਿਕਾ।
Punjab ਦੇ ਵਿੱਚ ਜਿੰਨਾ ਵੀ ਮਸੀਹ ਦਾ ਪ੍ਰਚਾਰ, ਕ੍ਰਿਸਚੈਨਿਟੀ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉਹ ਸਾਰਾ ਬਾਈਬਲ ਦੇ ਅਕੋਰਡਿੰਗ ਕੀਤਾ ਜਾ ਰਿਹਾ ਹੈ ਕਿ ਉਹਦੇ ਵਿੱਚ ਕੋਈ ਵੀ ਨਫ਼ਰਤ ਵਾਲੀ ਗੱਲ ਨਹੀਂ, ਪਿਆਰ ਵਾਲੀ ਗੱਲ ਹੈ। ਅੱਜ ਸਾਡੇ ਚਰਚਾਂ ਤੇ ਅਟੈਕ ਹੋ ਰਹੇ ਨੇ, ਸਾਡੀਆਂ ਬੰਦਗੀਆਂ ਤੇ ਅਟੈਕ ਹੋ ਰਹੇ ਨੇ, ਸਾਡੇ ਪਾਸਵਾਨਾਂ ਤੇ ਅਟੈਕ ਹੋ ਰਹੇ ਨੇ, ਸਾਡੀਆਂ ਗੱਡੀਆਂ ਜਲਾਈਆਂ ਜਾ ਰਹੀਆਂ ਨੇ, ਸਾਡੇ ਪ੍ਰਭੂ ਦੀਆਂ ਪ੍ਰਤਿਮਾਵਾਂ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ, ਬੇਅਦਬੀ ਕੀਤੀ ਜਾ ਰਹੀ ਹੈ। ਮੈਂ ਇੱਕੋ ਹੀ ਮੰਗ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕਰੂੰਗਾ ਕਿ ਉਹ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੇ ਸਾਡੇ Punjab ਨੂੰ ਜਿਹੜੇ ਚਿੱਟੇ ਦੀ ਨਜ਼ਰ ਲੱਗੀ ਹੈ, ਉਹ ਚਿੱਟੇ ਵਾਲਿਆਂ ਨੂੰ ਅੰਦਰ ਕਰਾਉਣ ਅਤੇ ਜਿਹੜੇ ਲੋਕ ਸਾਡੇ Punjab ਦੇ ਦੁਸ਼ਮਣ ਬਣੇ ਹੋਏ ਹਨ, ਉਹਨਾਂ ਨੂੰ ਇਕੱਠੇ ਹੋ ਕੇ ਰਲ ਹੋ ਮਿਲ ਕੇ ਜੜ੍ਹੋਂ ਪੁੱਟਿਆ ਜਾਵੇ, ਨਾ ਕਿ ਅੱਜ Punjab ਦੇ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾਵੇ। ਗਿਆਨੀ ਜੀ, ਮੇਰੀ ਇੱਕ ਹੀ ਤੁਹਾਡੇ ਅੱਗੇ ਤਾਕੀਦ ਹੈ ਕਿ ਇਦਾਂ ਦੇ ਝੂਠੇ ਬਣਾਵਟੀ ਲੋਕਾਂ ਤੋਂ ਦੂਰ ਰਹੋ ਤੇ ਜੇ ਤੁਸੀਂ ਕੋਈ ਗੱਲ ਕਰਨੀ ਹੈ, Punjab ਦੇ Punjab ਦੇ ਜਿਹੜੇ ਲੋਕ ਸਾਡੇ ਧਾਰਮਿਕ ਲੀਡਰ ਹਨ, ਕੈਥੋਲਿਕ ਚਰਚ ਦੇ ਬਿਸ਼ਪ ਹਨ, ਸੀ ਐਨ ਆਈ ਦੇ ਬਿਸ਼ਪ ਹਨ, ਹੋਰ ਡਿਨੋ ਪੈਂਟੀਕੋਸਟਲ ਬਿਸ਼ਪ ਹਨ ਤੇ ਹੋਰ ਵੀ ਸਾਰੀਆਂ denominations, Salvation Army, Seven Day Adventist ਅਤੇ ਮੈਥੋਡਿਸਟ ਚਰਚ, ਬਹੁਤ ਸਾਰੇ ਚਰਚ Punjab ਦੇ ਵਿੱਚ ਹਨ ਜਿਨ੍ਹਾਂ ਦੇ ਨੁਮਾਇੰਦੇ ਅਤੇ ਮੁਖੀ Punjab ਦੇ ਵਿੱਚ ਬੈਠੇ ਹਨ। ਅੱਜ ਕਿਉਂ Punjab ਦੀ ਨੂੰ ਲੋੜ ਪੈ ਗਈ ਬਾਹਰੋਂ ਲਿਓ ਲੋਕ ਲਿਆ ਕੇ ਇੱਥੇ ਫਿਰਕਾ ਫੈਲਾਉਣ ਦੀ ਅਤੇ ਨਫ਼ਰਤ ਫੈਲਾਉਣ ਦੀ? ਸਾਡੀ ਇੱਕੋ ਤਾਕੀਦ ਹੈ, ਇਹ ਮਾੜੇ ਜਿਹੜੇ Punjab ਦੇ ਹਾਲਾਤ ਹੈ, ਚਿੱਟੇ ਵਰਗਾ ਅੱਤਵਾਦ ਇਸ Punjab ਚੋਂ ਕੱਢਿਆ ਜਾਏ ਅਤੇ ਜਿਹੜੀ ਐਸਜੀਪੀਸੀ ਦਾ ਬਜਟ ਹੈ, ਉਹ ਬਜਟ ਦੇ ਨਾਲ Punjab ਦੇ ਬੇਰੋਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਆਪਣੇ ਅਸਲੀ ਉਦੇਸ਼ ਤੋਂ ਭਟਕੇ ਹੋਏ ਅੱਜ ਦੋ ਫਿਰਕਿਆਂ ਨੂੰ ਟਾਰਗੇਟ ਕਰ ਰਹੇ ਹਨ, ਜਿਹਦੇ ਨਾਲ Punjab ਦਾ ਮਾਹੌਲ ਨੱਬੇ ਵਾਲਾ ਹੋਣ ਦਾ ਖਤਰਾ ਹੈ ਤੇ ਅਸੀਂ ਉਹਨਾਂ ਤੋਂ ਆਸ ਕਰਾਂਗੇ।
ਗੁਰੂ ਸਾਹਿਬ, ਬਿਆਨਬਾਜ਼ੀ ਕਿੰਨੇ ਕਰਵਾਈ ਹੈ? ਤੁਸੀਂ ਜਿਹੜੇ ਕਹਿ ਰਹੇ ਹੋ ਬਿਆਨਬਾਜ਼ੀ ਕਰਵਾਈ ਹੈ ਬਿਠਾ ਕੇ, ਕਿੰਨੇ ਕਰਵਾਈ ਹੈ ਬਿਆਨ?
ਇਹ ਬਿਆਨਬਾਜ਼ੀ ਸਾਡੇ ਬਹੁਤ ਹੀ ਮਾਣਯੋਗ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਇਹਨਾਂ ਤਿੰਨਾਂ ਤੋਂ ਬਨਾਵਟੀ, ਜਿਹੜੇ ਬਨਾਵਟੀ ਆਪਣੇ ਆਪ ਨੂੰ Punjab ਦੇ ਨੁਮਾਇੰਦੇ ਦੱਸਦੇ ਹਨ, ਉਹਨਾਂ ਤੋਂ ਕਰਾਈ ਹੈ। ਉਹਨਾਂ ਨੂੰ ਬੰਦ ਕੀਤਾ ਜਾਏ ਇਦਾਂ ਦੀ ਬਿਆਨਬਾਜ਼ੀ।
ਪਿਛਲੇ ਦਿਨੀ ਇੱਕ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਜਿਹੜੀ ਪਾਸਟਰ ਨੂੰ ਵੀ ਧਮਕੀ ਦਿੱਤੀ ਗਈ ਹੈ ਕਿਸੇ ਜਥੇਬੰਦੀ ਵੱਲੋਂ।
ਤੁਹਾਨੂੰ ਕੀ ਲੱਗਦਾ ਗਲਤ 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 ਕਰਵਾਇਆ ਜੋ ਕਰਵਾਇਆ?
ਇਹ ਇਹ ਸਾਰੀ ਹੀ ਜਿਹੜੇ ਜਿਹੜੇ ਲੋਕ ਆ ਕੇ ਗੱਲਾਂ ਕਰਦੇ ਹਨ, ਉਹ ਸਾਡੇ ਕ੍ਰਿਸਚਨਾਂ, Punjab ਦੇ ਕ੍ਰਿਸਚਨਾਂ ਦੇ ਬਾਰੇ ਉਲਟ ਗੱਲ ਕਰਦੇ ਹਨ, ਜਿਹੜੇ ਕਿ ਸਾਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ।
ਤੁਸੀਂ ਕਹਿੰਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕੀ ਲੱਗਦਾ ਕਿ ਕਿਹੜੀਆਂ ਤਾਕਤਾਂ ਨੇ ਜਿਹੜੀ ਮਾਹੌਲ ਖਰਾਬ
ਇਹ ਤਾਕਤਾਂ, ਜੇ ਤਾਂ ਅਸੀਂ ਗਲਤ ਗੱਲ ਕਰਦੇ ਹੋਈਏ ਫਿਰ ਤਾਂ ਅਸੀਂ ਦੱਸ ਸਕੀਏ। ਇਹ ਸਾਡੇ ਜਥੇਦਾਰ ਸਾਹਿਬ ਤੇ ਉਹਨਾਂ ਦੇ ਨਾਲ ਹੋਰ ਗਰਮ ਖਿਆਲੀ ਹਨ ਜਿਹੜੇ ਇਦਾਂ ਦੀਆਂ ਗੱਲਾਂ ਕਰਦੇ ਹਨ, ਜਿਹੜੇ ਸ਼ਹੀਦ ਭਗਤ ਸਿੰਘ ਨੂੰ ਅੱਤਵਾਦੀ ਦੱਸਦੇ ਹਨ ਅਤੇ ਕਹਿੰਦੇ ਹਨ ਕਿ Punjab ਦਾ ਨਾਮ ਬਦਲਣਾ ਹੈ ਤਾਂ ਇਹਨੂੰ ਪਾਕਿਸਤਾਨ।
ਮਾਹੌਲ ਖਰਾਬ?
ਪਾਸਟਰ ਨੂੰ ਵੀ ਧਮਕੀ ਦਿੱਤੀ ਗਈ, ਰਿਕਾਰਡਿੰਗ ਵਾਇਰਲ ਹੋ ਰਹੀ ਹੈ ਜੀ ਅਹ ਕਿਸੇ ਵੱਲੋਂ, ਅਹ ਜਥੇਬੰਦੀ ਵੱਲੋਂ। ਕੀ ਕਹਿਣਾ ਚਾਹੋਗੇ ਉਹਦੇ ਵਾਸਤੇ? ਕੋਈ ਪਾਸਟਰ ਨੂੰ ਧਮਕੀ
ਕੀ ਹੋਇਆ ਜੀ?
ਪਾਸਟਰ ਨੂੰ ਧਮਕੀ ਆ ਰਹੀ ਆ।
ਦਿੱਤੀ ਗਈ ਹੈ, ਸੋਸ਼ਲ ਮੀਡੀਆ ਤੇ ਕਾਫੀ ਟਰੋਲ ਹੋ ਰਹੀ ਹੈ ਰਿਕਾਰਡਿੰਗ।
ਜੈਪਾਲ।
ਸਰ, ਮੈਂ ਅੱਜ ਮੀਡੀਆ ਦੇ ਮਾਧਿਅਮ ਤੋਂ ਫੇਰ ਇੱਕ ਵਾਰੀ ਐਡਮਿਨਿਸਟ੍ਰੇਸ਼ਨ ਨੂੰ, Punjab ਪੁਲਿਸ ਨੂੰ, ਭਗਵੰਤ ਮਾਨ ਨੂੰ, ਜੋ ਸਾਡੇ ਸੀਐਮ ਹਨ ਬਹੁਤ ਹੀ ਰਿਸਪੈਕਟਡ ਹਨ, ਡੀਜੀਪੀ ਸਾਹਿਬ ਰਿਸਪੈਕਟਡ ਹਨ, ਉਹਨਾਂ ਨੂੰ ਅੱਜ ਮੈਂ ਇਸ ਮੈਸੇਜ ਦੇ ਰਾਹੀਂ ਇੱਕ ਸੱਦਾ ਭੇਜ ਦੇਣਾ ਚਾਹੁੰਦਾ ਹਾਂ, ਤਾਂ ਨਾਲੇ ਉਹਨਾਂ ਦੀ ਜ਼ਿੰਮੇਵਾਰੀ ਜਗਾਉਣਾ ਚਾਹੁੰਦਾ ਹਾਂ ਕਿ ਸਾਡੇ ਕ੍ਰਿਸਚਨ ਲੀਡਰਾਂ ਨੂੰ ਜਿਨ੍ਹਾਂ ਨੂੰ ਧਮਕੀਆਂ ਆ ਰਹੀਆਂ ਹਨ, ਜਿਹੜੇ ਸਮਾਜ ਦਾ ਸ਼ਾਂਤੀ ਅਤੇ ਪਿਆਰ ਬਹਾਲ ਰੱਖਣ ਦੇ ਲਈ ਸੂਬੇ ਦੇ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਹਨ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ।
ਕੱਲ ਦੀ ਕੱਲ ਦੀ ਗੱਲ ਆ, ਕੱਲ ਦੀ।
ਜੇ ਕੋਈ ਵੀ ਹਰਕਤ ਸ਼ਰਾਰਤੀ ਅਨਸਰਾਂ ਵੱਲੋਂ ਕਰ ਦਿੱਤੀ ਗਈ, ਉਹ ਦਿਨ ਦੂਰ ਨਹੀਂ ਹੈ ਕਿ ਜਿਹੜੇ ਦਾਤ ਫਸਲ ਕੱਟੇ ਕੱਟਣ ਲਈ ਵਰਤੇ ਜਾਂਦੇ ਸੀ, ਉਹੀ ਦਾਤ ਇਹ ਨਫ਼ਰਤ ਕੱਟਣ ਲਈ ਵਰਤੇ ਜਾਣਗੇ। ਇਹ ਮੈਂ Punjab ਪੁਲਿਸ ਨੂੰ ਬਾਰ-ਬਾਰ ਤਾਕੀਦ ਕਰਦਾ ਹਾਂ, ਉਹ ਆਪਣੇ ਤੇ ਜ਼ਿੰਮੇਵਾਰੀ ਲਵੇ ਤੇ ਸਾਡੇ ਸਾਰੇ ਅਦਾਰਿਆਂ ਨੂੰ ਅਤੇ ਚਰਚਾਂ ਨੂੰ ਸੁਰੱਖਿਆ ਦਿੱਤੀ ਜਾਵੇ ਤਾਂ ਕਿ Punjab ਦਾ ਮਾਹੌਲ ਖਰਾਬ ਨਾ ਹੋ ਸਕੇ।
ਧੰਨਵਾਦ ਜੀ।
ਤੇ ਇਹ ਦੂਆ ਕੱਲ ਵੀ ਤੁਹਾਡੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਸੀ, ਉਹਦੇ ਵਿੱਚ ਕੁਝ ਲੋਕਾਂ ਵੱਲੋਂ ਕਿਰਪਾਨਾਂ ਵੀ ਦੇਖੀਆਂ ਗਈਆਂ।
ਉਹ ਸਰ, ਸਾਡੇ ਡੰਡੇ ਵੀ ਤੁਹਾਨੂੰ ਕਿਰਪਾਨਾਂ ਲੱਗਦੀਆਂ ਨੇ ਤੇ ਉਹਨਾਂ ਦੇ ਕਿਰਪਾਨ ਵੀ ਤੁਹਾਨੂੰ ਫੁੱਲ ਲੱਗਦੇ ਨੇ। ਪਤਾ ਨਹੀਂ ਮੀਡੀਆ ਵਾਲੇ ਵੀ ਸਾਡੇ ਤੋਂ ਕੀ ਕਰਾਉਣਾ ਚਾਹੁੰਦੇ ਨੇ। ਭਾਜੀ, ਉਹ ਪਾਈਪ ਸੀਗੇ, ਗਰੀਬ ਲੋਕਾਂ ਕੋਲ ਮਿੱਧੇ ਹੋਏ ਪੈਪ ਹੁੰਦੇ ਆ, ਉਹੀ ਪੈਪ ਸੀ। ਉਹਨਾਂ ਨੂੰ ਤਲਵਾਰਾਂ ਦਾ ਨਾਂ ਨਾ ਦਿਓ। ਜੇ ਅਸੀਂ ਸੱਚੀ ਤਲਵਾਰਾਂ ਚੱਕ ਲਈਆਂ, ਫਿਰ ਗਲਤ ਕੰਮ ਹੋਣਾ। ਤੁਸੀਂ ਨਾ ਸਾਨੂੰ ਵਾਰ-ਵਾਰ ਤਲਵਾਰ, ਹਥਿਆਰ ਨਾ ਕਹੋ। ਅਸੀਂ ਸਰਕਾਰ ਤੋਂ ਪਹਿਲਾਂ ਮਨਜ਼ੂਰੀ ਲਵਾਂਗੇ। ਜੇ ਸਰਕਾਰ ਸਾਡੇ ਚਰਚਾਂ ਨੂੰ, ਸਾਡੇ ਇੰਸਟੀਚਿਊਟਾਂ ਨੂੰ ਨਹੀਂ ਸਿਕਿਉਰ ਕਰ ਸਕੀ, ਤਾਂ ਫਿਰ ਅਸੀਂ ਜ਼ਰੂਰ ਆਪਣੇ ਵਲੰਟੀਅਰ ਦੇ ਲਈ ਤਲਵਾਰਾਂ ਦੀ ਮਨਜ਼ੂਰੀ ਲੈ ਕੇ ਉਹਨਾਂ ਨੂੰ ਤਲਵਾਰਾਂ ਦਵਾਵਾਂਗੇ।
ਧੰਨਵਾਦ ਜੀ, ਧੰਨਵਾਦ। ਧੰਨਵਾਦ।
Thank you.